ਮੈਂ ਤੇ ਜਦੋਂ ਇਹਨਾਂ ਨੂੰ ਦੇਖਿਆ ਤਾਂ ਇਸ ਦੀ ਸਲਵਾਰ ਖੋਲੀ ਖੜੇ ਸੀ, ਤਿੰਨ ਜਣੇ ਹੈਗੇ ਸੀ। ਸਰਕਾਰੀ ਸਿਵਲ ਹਸਪਤਾਲ ਵਿੱਚੋਂ ਐਨ ਆਰ ਕਢਾਈ ਹੈ, ਇਹ ਤੁਸੀਂ ਆਪ ਹੀ ਦੇਖ ਲਓ ਭਾਵੇਂ।
ਇਧਰੋਂ ਆਏ ਸੀ, ਇਧਰੋਂ ਦੀ ਭੱਜ ਗਏ। ਕਿੰਨੇ ਜਣੇ ਹੈਗੇ ਸੀ? ਤਿੰਨ ਜਣੇ ਇਧਰੋਂ ਭੱਜ ਗਏ ਇੱਦਾਂ ਦੇਖ ਕੇ।
ਨਜਾਇਜ਼ ਪਰਚੇ ਵਿੱਚ ਫਸਿਆ ਹੋਇਆ ਹੈ। ਪਹਿਲਾਂ ਹੈ ਯਾਰ, ਆ ਐਫ ਆਈ ਆਰ ਹੈ ਜੋ ਮੇਰੇ ਘਰ ਵਾਲੇ ਤੇ ਪਰਚਾ ਕਰਵਾਇਆ ਗਿਆ ਸੀ ਤੇ ਆ ਮੇਰੇ ਵੱਲੋਂ ਦਰਖਾਸਤ ਕੱਲ੍ਹ ਲਗਾਈ ਗਈ ਸੀ। ਮੇਰੀ ਉੱਤਰਾਧਿਕਾਰੀਆਂ ਤੋਂ ਅਪੀਲ ਹੈ ਕਿ ਸਾਡੀ ਜਾਂਚ ਪੜਤਾਲ ਹੋਣੀ ਚਾਹੀਦੀ ਹੈ।
ਪੈਸੇ ਹੈਗੇ ਨੇ ਤਾਂ ਠੀਕ ਹੈ।
ਆ ਬਈ ਇੰਨੇ ਪੈਸੇ ਚ ਰਾਜੀ ਨਾ ਹੋਣਾ ਜੇ ਕੱਲ ਨੂੰ ਪੰਚਾਇਤ ਜੋੜਨ ਨੂੰ ਤਿਆਰ ਨਹੀਂ ਹੋਣਾ। ਵੀ ਇਹ ਤੋਂ ਘੱਟ ਜੇ ਨਹੀਂ ਮੰਨਦੇ ਜੇ ਤੇ ਫਿਰ ਤੁਹਾਨੂੰ ਜਵਾਬ ਜੇ ਦਿਓ।
ਹਾਂ, ਬਸ ਘੱਟੋ ਘੱਟ
ਫਿਰ ਫਾਇਦਾ ਹੀ ਨਹੀਂ, ਉਹ ਕਹਿੰਦੇ ਫਿਰ ਤਾਂ ਜੋੜਦੇ ਹੀ ਨਹੀਂ।
ਢਾਈ ਤਿੰਨ ਲੱਖ ਹੀ।
ਹਾਂ, ਇਹ ਤੋਂ ਘੱਟ ਨਹੀਂ ਗੱਲ ਛੁੱਟੀ। ਤੁਸੀਂ ਤਿੰਨ ਕਹੋ, ਢਾਈ ਚ ਆਪਾਂ ਫਿਰ ਵੀ ਛੱਡ ਦਿਆਂਗੇ, ਛੁੱਟ ਜਾਵੇਗੀ।
ਠੀਕ
ਪਰ ਉਹਨਾਂ ਨੂੰ ਤਿੰਨ ਤੱਕ ਕਹੋ ਵੀ ਤਿੰਨ ਲੱਖ ਤੱਕ ਘੱਟ ਗੱਲ ਨਹੀਂ ਛੁੱਟਣੀ ਤਿੰਨ ਤੋਂ।
ਠੀਕ ਹੈ।
ਹਾਂ, ਤਿੰਨ ਢਾਈ ਚ ਛੁੱਟ ਜਾਵੇਗੀ, ਢਾਈ ਚ ਮੈਂ ਛੁਡਾ ਦਾਂਗਾ, ਉਹ ਮੈਂ ਜਾਣਾ ਮੇਰਾ ਕੰਮ ਜਾਣੇ।
ਠੀਕ ਹੈ, ਚਲੋ ਕੋਈ ਨਹੀਂ, ਕਰਦਾ ਫਿਰ ਮੈਂ ਗੱਲ ਉਹਨਾਂ ਨਾਲ, ਹੈਂ ਕਰਾਂਗਾ।
ਹਾਂ
ਇੱਕ ਵਾਰੀ ਸੁੱਚੇ ਨੂੰ ਵੀ ਫੋਨ ਲਾ ਦੇਣਾ ਸੀ।
ਹਾਂ, ਸੁੱਚੇ ਨੂੰ ਮੈਂ ਫੋਨ ਲਾਇਆ, ਉਹ ਵੀ ਕਰੇਗਾ, ਤੂੰ ਵੀ ਕਰ ਲਿਆ। ਆਪਾਂ ਕੱਲ ਸੋਮਵਾਰ ਦਾ ਟਾਈਮ ਬੰਨ ਲਾਂਗੇ, ਕੱਲ ਨਹੀਂ ਤੇ ਪਰਸੋਂ ਦਾ ਬੰਨ ਲਾਂਗੇ, ਆਪਾਂ ਨਿਬੇੜ ਦਾਂਗੇ, ਲਿਖ ਪੜ੍ਹ ਕਰਵਾ ਦਾਂਗੇ ਬਸ।
ਠੀਕ, ਇੱਕ ਵਾਰੀ ਢਾਈ ਲੱਖ ਰੁਪਈਆ ਕਿਹੜਾ ਸੌਖਾ ਇੱਥੋਂ ਨਿਕਲਣਾ, ਇਹਨਾਂ ਕੋਲ ਸੌ ਪੈਸੇ ਕਰਨੇ ਕਿਹੜੇ ਸੌਖੇ ਨੇ।
ਯਾਰ ਉਹ ਤਾਂ ਚੱਲ ਕੋਈ ਦੇਣਗੇ, ਕੋਈ ਜ਼ਿੰਮੇਵਾਰ ਬੰਦਾ ਦੇ ਦੇਣਗੇ, ਇਹਦੇ ਚ ਕੀ ਹੈ।
ਹਾਂ ਹਾਂ, ਇਹ ਗੱਲ ਸਹੀ।
ਉਹ ਚੈੱਕ ਦੇ ਦੇਣਗੇ, ਆਪਣੇ ਚੈੱਕ ਦੇ ਦੇਣ ਬਸ, ਜ਼ਿੰਮੇਵਾਰ ਦੇ ਦੇਣਗੇ, ਚੈੱਕ ਦੇ ਦੇਣਗੇ, ਰੋਕ ਤੇ ਦੇ ਦੇਣ, ਕੋਈ ਇਹ ਗੱਲ ਨਹੀਂ ਹੁੰਦੀ।
ਠੀਕ।
ਹੂੰ ਹਾਂ,
ਠੀਕ ਹੈ। ਚਲੋ ਕਰ ਲੈਣਾ ਮੈਂ ਗੱਲ।
ਚੱਲ ਠੀਕ ਹੈ।
ਠੀਕ ਹੈ।
ਮੇਰਾ ਨਾਮ ਵੀਨਾ ਰਾਣੀ ਹੈ। ਅਸੀਂ ਪਿੰਡ ਕਮਾਲੇ ਵਾਲੇ ਬਾਹਰ ਨਾਲ ਹੀ ਲੱਗਦੀ ਢਾਣੀ ਤੇ ਰਹਿਣ ਵਾਲੇ ਹਾਂ, ਜੋ ਕਿ ਇੱਥੇ ਪਿੰਡ ਇੱਕ ਜੱਲੋ ਕਿਆਂ ਜੱਲੋ ਕਿਆਂ ਪਿੰਡ ਦੇ ਜਨਾਨੀਆਂ ਨੇ, ਜਿਨ੍ਹਾਂ ਨੇ ਇੱਕ ਗਰੋਹ ਬਣਾਇਆ, ਵੱਡਾ ਗੈਂਗ ਹੈ ਉਹਨਾਂ ਦਾ, ਜੋ ਕਿ ਜਿਵੇਂ ਮੇਰੇ ਪਤੀ ਨੂੰ ਮੰਨ ਲਓ ਉਹਨਾਂ ਹਨੀ ਟੈਪ ਲਗਾਇਆ, ਉਹਨਾਂ ਤੇ ਹਨੀ ਟੈਪ ਲਗਾ ਕੇ ਉਹਨੂੰ ਬਲੈਕਮੇਲ ਕਰਦੇ ਰਹੇ। ਉਹਨਾਂ ਨੇ ਇੱਕ ਦ- ਦੋ ਦਿਨ ਦ- ਦਲਾਲ ਵੀ ਛੱਡੇ ਹੋਏ ਨੇ ਦੋ ਤਿੰਨ, ਜੋ ਕਿ ਜੋਗਿੰਦਰ ਸਿੰਘ ਉਹਨਾਂ ਦਾ ਜਵਾਈ, ਉਹ ਸਾਨੂੰ ਇੱਥੇ ਆ ਕੇ ਧਮਕੀਆਂ ਧਮਕੀਆਂ ਦੇ ਜਾਂਦੇ ਨੇ। ਗੱਡੀ ਤੇ ਆਉਂਦੇ ਨੇ ਤਿੰਨ ਚਾਰ ਬੰਦੇ ਵੀ ਸਾਨੂੰ ਅੱਗੇ ਸਾਡੇ ਕੋਲ ਆਡੀਓ ਵੀ ਹੈਗੀ ਉਹਨਾਂ ਦੀ, ਜੋ ਸਾਨੂੰ ਕੀ ਬਲੈਕਮੇਲ ਕਰਦੇ ਸੀ ਫੋਨ ਤੇ। ਸਾਡੇ ਕੋਲ ਆਡੀਓ ਵੀ ਹੈਗੀ, ਅਸੀਂ ਨਾਲ ਲਗਾਵਾਂਗੇ ਆਡੀਓ ਵੀ।
ਕਹਿੰਦੇ ਸੀ, ਮੰਗ ਕਰਦੇ ਸੀ ਪੈਸੇ ਦੀ, ਕਹਿੰਦੇ ਸੀ ਵੀ ਤੁਸੀਂ ਮੈਨੂੰ ਢਾਈ ਤਿੰਨ ਲੱਖ ਰੁਪਈਆ ਦੇ ਦਿਓ, ਨਹੀਂ ਤਾਂ ਅਸੀਂ ਅਸੀਂ ਉਸੇ ਔਰਤ ਦੇ ਥਰੂ ਤੁਹਾਡੇ ਪਤੀ ਤੇ ਪਰਚਾ ਕਰਾਵਾਂਗੇ। ਹਾਂਜੀ, ਤੇ ਉਹਨਾਂ ਪਰਚਾ ਕਰਾਤਾ ਜਦੋਂ ਅਸੀਂ ਇਨਕਾਰ ਕਰਤਾ ਸੀ ਪੈਸਿਆਂ ਦਾ। ਤੇ ਪਹਿਲਾਂ ਉਹਨੂੰ ਹਨੀ ਟੈਪ ਕਰਾ ਕੇ ਫਸਾ ਲਿਆ ਆਪਦੇ ਜਾਲ ਵਿੱਚ, ਫਿਰ ਉਸ ਤੋਂ ਬਾਅਦ ਮੰਗ ਰੱਖੀ ਗਈ ਪੈਸਿਆਂ ਬਾਰੇ। ਜਦੋਂ ਹੁਣ ਅਸੀਂ ਜਵਾਬ ਦੇ ਦਿੱਤਾ ਹੈ ਤੇ ਹੁਣ ਸਾਡੇ ਤੇ ਬਲਾਤਕਾਰ ਦਾ ਪਰਚਾ ਕਰਾਤਾ ਨੇ। ਇਸ ਟਾਈਮ ਉਹ ਜੇਲ੍ਹ ਵਿੱਚ ਨੇ। ਇਹ ਗਰੀਬਾਂ, ਕਈ ਪਰਿਵਾਰ ਗਰੀਬ ਵਿਚਾਰਿਆਂ ਨੂੰ ਇਹ ਪਰੇਸ਼ਾਨ ਕਰਦੀਆਂ ਨੇ, ਬਦਤਮੀਜ਼ ਔਰਤਾਂ ਨੇ, ਬੇਸ਼ਰਮ। ਇਹਨਾਂ ਨੂੰ ਕੋਈ ਇਹਨਾਂ ਦੀ ਜਾਂਚ ਪੜਤਾਲ ਕੀਤੀ ਜਾਵੇ ਚੰਗੀ ਤਰ੍ਹਾਂ। ਜੋ ਮੈਂ ਦਰਖਾਸਤ ਵੀ ਲਗਾਈ ਹੈ, ਦਰਖਾਸਤ ਲਗਾਈ ਹੈ, ਉਸ ਦਰਖਾਸਤ ਦੀ ਡੂੰਘਾਈ ਤੱਕ ਜਾਂਚ ਪੜਤਾਲ ਕੀਤੀ ਜਾਵੇ। ਸਾਨੂੰ ਇਨਸਾਫ ਚਾਹੀਦਾ ਹੈ। ਇਹ ਜਿਹੜੀਆਂ ਔਰਤਾਂ ਨੇ ਨਾ, ਜਿਨ੍ਹਾਂ ਇਹ ਜਿਹੜੇ ਇਹ ਗਰੋਹ ਬਣਿਆ ਹੋਇਆ ਹੈ, ਇਹਨਾਂ ਅੱਗੇ ਇੱਥੇ ਕਮਾਲੇ ਵਾਲੇ ਪਿੰਡ, ਇੱਥੇ ਵੀ ਇੱਕ ਦੋ ਤਿੰਨ ਵਿਅਕਤੀਆਂ ਦੇ ਇਸ ਤਰ੍ਹਾਂ ਨਾਂ ਵਿੱਚ ਲਿਖਾ ਕੇ ਪਰਚੇ ਦੇ ਬਲਾ, ਉਹਨਾਂ ਕੋਲ ਵੀ ਪੈਸੇ ਇਹਨਾਂ ਹੜੱਪੇ ਸੀ ਢਾਈ ਲੱਖ ਰੁਪਇਆ। ਇਹ ਕਈ ਗਰੀਬ ਵਿਚਾਰਿਆਂ ਨੂੰ ਪਰੇਸ਼ਾਨ ਕਰਦੀਆਂ ਨੇ, ਉਹਨਾਂ ਦਾ ਖੂਨ ਨਿਚੋੜਦੀਆਂ ਨੇ। ਅਸੀਂ ਵੀ ਗਰੀਬ ਹਾਂ, ਅਸੀਂ ਵੀ ਮਿਹਨਤ ਮਜ਼ਦੂਰੀ ਕਰਦੇ ਹਾਂ, ਸਾਡੇ ਕੋਲ ਵੀ ਪੈਸਿਆਂ ਦੀ ਮੰਗ ਕੀਤੀ ਗਈ। ਇਹਨਾਂ ਇਹਨਾਂ ਦਾ ਪਰਦਾ ਫਾਸ਼ ਕੀਤਾ ਜਾਵੇ ਇਹਨਾਂ ਔਰਤਾਂ ਦਾ।
ਸੰਤਾ ਸਿੰਘ ਜੀ। ਇੱਥੇ ਸਰ ਇਹ ਗੱਲ ਇਹ ਵੀ ਪਹਿਲਾਂ ਵੀ ਬੜਾ ਕੁਝ ਹੋ ਰਿਹਾ ਗਿਆ ਕਿ ਨਾ ਬਣਾਇਆ ਆਪਦਾ, ਬਸ ਹੋਰ ਕੁਝ ਨਹੀਂ ਕਰਦੇ, ਪੈਸੇ ਦੀ ਮੰਗ ਹੀ ਕਰਦੇ ਨੇ। ਜਦੋਂ ਬੰਦੇ ਨੂੰ ਜਾਲ 'ਚ ਫਸਾ ਦਿੰਦੇ ਨੇ, ਉਦੋਂ ਪੈਸੇ ਲੈ ਲੈਂਦੇ ਨੇ।
ਕਿੰਨੀਆਂ ਕੁ ਔਰਤਾਂ ਨੇ?
ਇੱਥੇ ਔਰਤਾਂ ਤਾਂ ਪੰਜ ਸੱਤ ਹੈਗੀਆਂ ਨੇ, ਪਰ ਇਹਨਾਂ ਦਾ ਗਰੋਹ ਪੂਰਾ ਬਣਿਆ ਹੋਇਆ। ਹੋ ਸਕਦਾ ਵੀ ਜ਼ਿਆਦਾ ਵੀ ਨਿਕਲ ਪੈਣ ਇਹਨਾਂ ਚੋਂ।
ਕੀ ਕਰਦੇ ਨੇ?
ਬਸ ਇਹ ਧੰਦਾ ਇਹੋ ਕਰਕੇ ਬੰਦੇ ਨੂੰ ਫਸਾ ਕੇ ਤੇ ਉਦੋਂ ਬਾਅਦ ਪੈਸੇ ਦੀ ਮੰਗ ਕਰ ਲੈਂਦੀਆਂ ਨੇ। ਇਹਨਾਂ ਵਿੱਚ ਦਲਾਲ ਛੱਡੇ ਨੇ ਬੰਦੇ, ਉਹਨਾਂ ਨਾਲ ਪੈਸੇ ਦਾ ਲੈਣ ਦੇਣ ਕਰਕੇ ਤੇ ਉਦੋਂ ਬਾਅਦ ਪੈਸੇ ਲੈ ਲੈਂਦੇ, ਉਦੋਂ ਬਾਅਦ ਫਿਰ ਰਾਜੀਨਾਮਾ ਵੀ ਕਰ ਲੈਂਦੀਆਂ ਨੇ। ਪੈਸਿਆਂ ਦੇ ਚੱਕਰ 'ਚ ਕਰਦੀਆਂ ਨੇ ਬੰਦਿਆਂ ਤੇ ਪਰਚਾ, ਹੋਰ ਕੋਈ ਗੱਲ
ਨਜਾਇਜ਼?
ਨਜਾਇਜ਼ ਹੀ ਕਰਾਉਂਦੀਆਂ ਨੇ, ਕੋਈ ਜਾਇਜ਼ ਤਾਂ ਬੰਦਾ ਹੁੰਦਾ ਹੀ ਨਹੀਂ ਜੀ। ਇਹ ਤਾਂ ਲੋਕਾਂ ਨੂੰ ਜੀ ਸਰ ਬੜਿਆਂ ਨੂੰ ਪਰੇਸ਼ਾਨ ਕਰ ਰਹੇ ਨੇ। ਇਹਨਾਂ ਦਾ ਕੀ ਕੀਤਾ ਜਾਵੇ? ਇਹਨਾਂ ਨੂੰ ਤਾਂ ਵੈਸੇ ਇਹਨਾਂ ਨੂੰ ਰਿਆਇਤ ਦੇਣੀ ਚਾਹੀਦੀ, ਸਰਕਾਰ ਨੂੰ ਵੀ ਆਰਡਰ ਹੋਣਾ ਚਾਹੀਦਾ ਵੀ ਇਹਨਾਂ ਬੰਦਿਆਂ ਤੇ ਜੇ ਕਰਦੀਆਂ ਨੇ ਇਸ ਤਰ੍ਹਾਂ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਨਜਾਇਜ਼ ਕਰਨ ਵਾਲਿਆਂ ਤੇ। ਹਾਂਜੀ ਹਾਂਜੀ, ਪੁਲਿਸ ਨੇ ਵੀ ਇਹਨਾਂ ਨੂੰ ਚਾਹੀਦਾ ਸੋਚ ਕੇ ਚੱਲਣਾ ਚਾਹੀਦਾ ਵੀ ਜਿਹੜਾ ਨਜਾਇਜ਼ ਬੰਦੇ ਤੇ ਕਰ ਦਿੰਦੇ ਨੇ ਪਰਚਾ, ਇਹ ਵੇਖ ਤੇ ਪੜਤਾਲ ਕਰਨ, ਉਹਨਾਂ ਦੀ ਪੁੱਛਗਿੱਛ ਕਰਨ। ਅਸਕਰ ਇੱਥੇ ਵੀ ਤਾਂ ਦੁਨੀਆ ਰਹਿੰਦੀ ਏ ਵੀ ਕਿਹੜਾ ਗਲਤ ਹੈ ਤੇ ਕਿਹੜਾ ਸਹੀ ਹੈ।
ਪੜਤਾਲ ਹੋਣੀ ਚਾਹੀਦੀ।
ਹਾਂਜੀ, ਪੜਤਾਲ ਹੋਣੀ ਚਾਹੀਦੀ ਹੈ ਚੀਜ਼ ਦੀ।
ਸਰ, ਇੱਕ ਵਿਆਹੁਤਾ ਔਰਤ ਨਾਲ ਰੇਪ ਕਰਨ ਦਾ ਮਾਮਲਾ ਆਇਆ, ਕੀ ਮਾਮਲਾ?
ਜਿਹੜਾ ਇੱਕ ਜਿਵੇਂ ਕੰਪਲੇਂਟ ਆਈ ਸੀ, ਤੋਂ ਐਜ਼ ਪਰ ਜਿਹੜਾ ਹੈਗਾ ਲਾਅ, ਜਿਵੇਂ ਕੋਈ ਕੋਗਨੀਜੇਬਲ ਅਫੈਂਸ ਦੀ ਕੰਪਲੇਂਟ ਆਉਂਦੀ ਹੈ ਤੋ ਛੇਤੀ ਛੇਤੀ ਪਰਚਾ ਦਰਜ ਕੀਤਾ ਜਾਂਦਾ ਹੈ। ਇਸ ਲਈ ਇੱਕ ਪਰਚਾ ਨੰਬਰ ਜਿਹੜਾ ਹੈਗਾ ਸੱਠ ਸੱਤ ਬਟਾ ਚੌਵੀ ਦਰਜ ਕੀਤਾ ਗਿਆ ਹੈ ਸਿੱਧਾ ਥਾਣੇ ਵਿੱਚ ਤੇ ਤਫਤੀਸ਼ ਜਾਰੀ ਹੈ। ਛੇਤੀ ਤੋਂ ਛੇਤੀ ਅਸੀਂ ਜਿਹੜੀ ਤਫਤੀਸ਼ ਉਹ ਮੁਕੰਮਲ ਕਰਾਂਗੇ। ਧੰਨਵਾਦ ਜੀ।